ਦਸ ਲੱਖ ਦਾ ਇੱਕ ਕਾਰਡ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰੇ ਪਰਿਵਾਰ ਨੂੰ ਇਸ ਸਿਹਤ ਬੀਮਾ ਦਾ ਕਵਰੇਜ ਦਾ ਫਾਇਦਾ ਮਿਲੇਗਾ।
ਇਹ ਜਿਹੜਾ ਉਪਰਾਲਾ ਕੀਤਾ ਹੈ ਸਰਕਾਰ ਨੇ, ਬਹੁਤ ਵਧੀਆ ਕੀਤਾ ਹੈ। ਇਹ ਜਿਹੜੇ ਕਾਰਡ ਬਣ ਰਹੇ ਨੇ, ਇਹ ਸਾਰਿਆਂ ਦੀ ਸਹੂਲਤ ਵਾਸਤੇ ਬਹੁਤ ਵਧੀਆ ਉਪਰਾਲਾ ਹੈ।
ਸਾਡੇ ਪਿੰਡ ਵਿੱਚ ਹੈਲਥ ਕੈਂਪ ਲੱਗਾ, ਜਿਹਦੇ ਵਿੱਚ ਹੈਲਥ ਕਾਰਡ ਬਣਾਏ ਜਾ ਰਹੇ ਨੇ। ਇਹ ਸਕੀਮ ਸ਼੍ਰੀਮਾਨ ਭਗਵੰਤ ਮਾਨ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਸਾਰੇ ਪੰਜਾਬੀਆਂ ਦਾ ਇਹ ਕਾਰਡ ਬਣ ਰਹੇ ਹਨ। ਇਹ ਇਲਾਜ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਮੁਫਤ ਕੀਤਾ ਜਾਏਗਾ। ਹਰ ਇੱਕ ਪੰਜਾਬੀ ਨੂੰ ਚਾਹੀਦਾ ਹੈ ਕਿ ਉਹ ਆਪਣਾ ਕਾਰਡ ਬਣਵਾਵੇ, ਕੋਈ ਵੀ ਪੰਜਾਬੀ ਇਲਾਜ ਤੋਂ ਨਾ ਰਵੇ।
ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਉਹ ਸਿਹਤ ਬੀਮਾ ਯੋਜਨਾ ਦੇ ਤਹਿਤ ਹਰ ਇੱਕ ਨਾਗਰਿਕ ਦੀ ਸਿਹਤ ਤੇ ਧਿਆਨ ਰੱਖਦੇ ਹੋਏ ਦਸ ਲੱਖ ਤੱਕ ਦੇ ਇਲਾਜ ਦੀ ਫ੍ਰੀ ਬੀਮਾ ਯੋਜਨਾ ਜਿਹੜੀ ਆ, ਉਹਨੂੰ ਲਾਗੂ ਕਰ ਰਹੇ ਆ, ਜਿਹੜਾ ਇੱਕ ਚੰਗਾ ਉਪਰਾਲਾ ਹੈ। ਇਹਦੇ ਨਾਲ ਆਮ ਲੋਕਾਂ ਨੂੰ, ਜਿਹੜੇ ਬਹੁਤ ਗਰੀਬ, ਜਿਹੜੇ ਇਲਾਜ ਕਰਨ ਤੋਂ ਵਾਂਝੇ ਰਹਿ ਜਾਂਦੇ ਆ, ਉਹਨਾਂ ਨੂੰ ਇਹ ਸਹੂਲਤ ਮਿਲੇਗੀ।
ਕੋਈ ਵੀ ਇਸ ਯੋਜਨਾ ਤੋਂ ਵਾਂਝਾ ਨਾ ਰਵੇ, ਇਸ ਲਈ ਸਾਰਿਆਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਹਰ ਕੋਈ ਆਪਣਾ ਆਪਣਾ ਕਾਰਡ ਬਣਾ ਕੇ ਇਸ ਯੋਜਨਾ ਦਾ ਫਾਇਦਾ ਲੈਣ।
ਇਸ ਕਰਕੇ ਮੈਂ ਭਗਵੰਤ ਮਾਨ ਸਰਕਾਰ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਕਿ ਇਹ ਜਿਹੜੀ ਸਕੀਮ ਚਲਾਈ ਹੈਗੀ ਆ, ਇਹ ਗਰੀਬਾਂ ਵਾਸਤੇ ਵੀ ਅਤੇ ਸਾਰਿਆਂ ਵਾਸਤੇ ਬਹੁਤ ਸਹੂਲਤ ਲਾਹੇਵੰਦ ਹੈ। ਸਾਰਿਆਂ ਨੂੰ ਲਾਭ ਲੈਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਸਰਕਾਰ ਦਾ।